ਇੱਕ ਏਜੰਟ ਮਿਲਦਾ ਹੈ, ਉਹਨਾਂ ਏਜੰਟ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੈਂ ਤੁਹਾਨੂੰ ਜਿਹੜਾ ਵੱਖਰੇ ਵੱਖਰੇ ਇਲਾਕੇ ਘੁਮਾਊਂਗਾ, ਤੇ ਉਸ ਦੇ ਝਾਂਸੇ ਦੇ ਵਿੱਚ ਇਹ ਨੌਜਵਾਨ ਜਿਹੜੇ ਨੇ ਉਹ ਆ ਜਾਂਦੇ ਨੇ ਔਰ ਉਹਨਾਂ ਨੂੰ ਜਾ ਕੇ ਬਾਅਦ 'ਚੋਂ ਉੱਥੇ ਫਸਾਉਣ ਦੇ ਵਿੱਚ ਉਹ ਏਜੰਟ ਕਿਤੇ ਨਾ ਕਿਤੇ ਕਾਮਯਾਬ ਹੋ ਜਾਂਦਾ।
हमें यहाँ पर एक एजेंट मिला, उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ, वहाँ पर आप सबको घुमा फिरा के लाता हूँ। मतलब जो उसने पहले पैसे मांगे थे हमने वो दे दिए, उसके बाद और पैसे मांगने लगा, हमारे पास और पैसे नहीं थे।
ਮਾਂ ਨੂੰ ਨੌਕਰੀ ਮਿਲ ਗਈ। ਮਾਂ ਨੂੰ ਕਹਿ ਵੀ ਮਿਲ ਗਈ ਹੋਣੀ, ਚੱਲ ਮਿਹਨਤ ਕਰ ਰਿਹਾ ਤਾਂ ਮਿਲ ਵੀ ਸਕਾ ਮਿਹਨਤੀ ਬੰਦੇ ਨੂੰ, ਇਸ ਲਈ ਖੁਸ਼ ਹੋ ਗਈ ਤੀ ਮੈਂ। ਜਦ ਇਹ ਵੀਡੀਓ ਦੇਖੀ, ਮੈਨੂੰ ਵੀਡੀਓ ਪਿੱਛੇ ਮੇਰਾ ਦਿਮਾਗ ਨਹੀਂ ਕੰਮ ਕਰ ਰਿਹਾ ਵੀਰੇ ਕੁਛ।
रशिया आर्मी ने हमें पता नहीं कहाँ पर रखा, 3 से 4 दिन रखा और हमारे आगे एक हमारी भाषा वाला बंदा आया, मतलब उससे फ़ोन पर बात करवाई और हमारे आगे शर्त रखी, या तो आप सबको 10 साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है, आपको मतलब हेल्पर की जॉब मिलेगी, खाना वगैरह बनाने में या ड्राइवर वगैरह की कोई ऐसी जॉब मिलेगी, आप हमारे साथ कॉन्ट्रैक्ट साइन कर लो। तो हमने
ਉਸ ਤੋਂ ਬਾਅਦ ਉਹਨਾਂ ਤੋਂ ਇੱਕ ਕੰਟਰੈਕਟ ਸਾਈਨ ਕਰਾਇਆ ਜਾਂਦਾ, ਜਿਸ ਦੇ ਵਿੱਚ ਉਹ ਵੀਡੀਓ ਦੇ ਵਿੱਚ ਨੌਜਵਾਨ ਜ਼ਿਕਰ ਵੀ ਕਰ ਰਹੇ ਨੇ ਕਿ ਇਹ ਕੰਟਰੈਕਟ ਸਾਈਨ ਕਰਾਇਆ ਗਿਆ, ਲੇਕਿਨ ਉਹ ਲੈਂਗੁਏਜ ਦੂਜੀ ਸੀ ਜਿਸ ਕਰਕੇ ਸਾਨੂੰ ਸਮਝ ਵੀ ਨਹੀਂ ਆਇਆ। ਉਸ ਤੋਂ ਬਾਅਦ ਸਾਨੂੰ ਯੂਕਰੇਨ ਭੇਜ ਦਿੱਤਾ ਗਿਆ ਲੜਾਈ ਦੇ ਲਈ ਔਰ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਗਿਆ।
वो कॉन्ट्रैक्ट कर लिया, वो उनकी भाषा में था, हमें नहीं पता था उसमें क्या क्या लिखा है। उन्होंने हमें आर्मी में भर्ती कर लिया है।
ਪਹਿਲਾਂ ਤਾਂ ਨਹੀਂ ਮੈਂ ਤਾਂ ਵੀ ਚੱਲ ਹਾਂ ਭਰਤੀ ਹੋ ਗਿਆ ਵੀ ਅੱਛਾ ਹੋਇਆ, ਫਿਰ ਜਦ ਬਾਅਦ ਵਿੱਚ ਪਤਾ ਲੱਗਿਆ ਵੀ ਮਾਰੇ ਗੈਲ ਤਾਂ ਧੋਖਾ ਹੋ ਰਿਹਾ, ਉਤਨ ਦਾ ਵੀਰੇ ਕੁਛ ਨਹੀਂ ਅੱਛਾ ਲੱਗਦਾ।
ਕੋਈ ਏਜੰਟ ਕਿਹੜਾ ਸੀ?
ਉਹ ਅੱਗੇ ਜਾ ਕੇ ਨਹੀਂ ਮੈਨੂੰ ਪਤਾ ਵੀਰੇ ਇਨਕੇ ਗੱਲ ਅੱਗੇ ਜਾ ਕੇ ਹੋਇਆ, ਇਸ ਗੱਲ ਕੋਈ ਗੱਲ ਨਹੀਂ ਹੁੰਦੀ ਹੈ ਕੋਈ ਵੀ ਉਸ।
हम बिल्कुल भी युद्ध के लिए नहीं तैयार हैं, हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं।
ਚਾਹੇ ਮੇਰੀ ਜਾਨ ਕੱਢ ਕੇ ਵੀ ਲੈ ਲਓ ਵੀ ਮੇਰਾ ਬੱਚਾ ਵਾਪਸ ਆ ਜਾਏ।
ਕਿ ਏਜੰਟ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਨਾਲ ਠੱਗੀ ਮਾਰ ਰਹੇ ਨੇ। ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ 7 ਨੌਜਵਾਨ ਨੇ ਜਿਹੜੇ ਆਰਮੀ ਦੀ ਇੱਕ ਵਰਦੀ ਪਾਈ ਹੋਈ ਹੈ, ਉਸ ਦੇ ਵਿੱਚ ਗੁਹਾਰ ਲਗਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਠੱਗੀ ਵੱਜੀ ਹੈ। ਦਰਅਸਲ ਇਹ ਨੌਜਵਾਨ ਜਿਹੜੇ ਨੇ ਉਹ ਘੁੰਮਣ ਦੇ ਲਈ ਗਏ ਸੀ ਰਸ਼ੀਆ ਦੇ ਵਿੱਚ ਤੇ ਅੱਗੇ ਇੱਕ ਏਜੰਟ ਮਿਲਦਾ ਹੈ, ਉਹਨਾਂ ਏਜੰਟ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੈਂ ਤੁਹਾਨੂੰ ਜਿਹੜਾ ਵੱਖਰੇ ਵੱਖਰੇ ਇਲਾਕੇ ਘੁਮਾਊਂਗਾ, ਤੇ ਉਸ ਦੇ ਝਾਂਸੇ ਦੇ ਵਿੱਚ ਇਹ ਨੌਜਵਾਨ ਜਿਹੜੇ ਨੇ ਉਹ ਆ ਜਾਂਦੇ ਨੇ ਔਰ ਉਹਨਾਂ ਨੂੰ ਜਾ ਕੇ ਬਾਅਦ 'ਚੋਂ ਉੱਥੇ ਫਸਾਉਣ ਦੇ ਵਿੱਚ ਉਹ ਏਜੰਟ ਕਿਤੇ ਨਾ ਕਿਤੇ ਕਾਮਯਾਬ ਹੋ ਜਾਂਦਾ। ਹਾਲਾਂਕਿ ਜਦੋਂ ਰਸ਼ੀਆ ਦੀ ਪੁਲਿਸ ਉਹਨਾਂ ਨੂੰ ਆਪਣੇ ਕਾਬੂ ਦੇ ਵਿੱਚ ਲੈਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਤੋਂ ਇੱਕ ਕੰਟਰੈਕਟ ਸਾਈਨ ਕਰਾਇਆ ਜਾਂਦਾ, ਜਿਸ ਦੇ ਵਿੱਚ ਉਹ ਵੀਡੀਓ ਦੇ ਵਿੱਚ ਨੌਜਵਾਨ ਜ਼ਿਕਰ ਵੀ ਕਰ ਰਹੇ ਨੇ ਕਿ ਇਹ ਕੰਟਰੈਕਟ ਸਾਈਨ ਕਰਾਇਆ ਗਿਆ, ਲੇਕਿਨ ਉਹ ਲੈਂਗੁਏਜ ਦੂਜੀ ਸੀ ਜਿਸ ਕਰਕੇ ਸਾਨੂੰ ਸਮਝ ਵੀ ਨਹੀਂ ਆਇਆ। ਉਸ ਤੋਂ ਬਾਅਦ ਸਾਨੂੰ ਯੂਕਰੇਨ ਭੇਜ ਦਿੱਤਾ ਗਿਆ ਲੜਾਈ ਦੇ ਲਈ ਔਰ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਗਿਆ। ਇਹ ਵੀਡੀਓ ਲਗਾਤਾਰ ਵਾਇਰਲ ਵੀ ਹੋ ਰਹੀ ਹੈ ਔਰ ਕਾਫੀ ਸਵਾਲਾਂ ਦੇ ਘੇਰੇ ਦੇ ਵਿੱਚ ਵੀ ਹੈਗਾ ਕਿ ਏਜੰਟ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਨਾਲ ਠੱਗੀ ਮਾਰ ਰਹੇ ਨੇ। ਲੇਕਿਨ ਇਸ ਵੇਲੇ ਪਟਿਆਲਾ ਦੇ ਡਕਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਪਰਿਵਾਰ ਜਿਹੜਾ ਹੈ ਉਹ ਸਾਡੇ ਨਾਲ ਮੌਜੂਦ ਹੈਗਾ, ਗੱਲਬਾਤ ਕਰ ਲੈਂਦੇ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਗੁਰਪ੍ਰੀਤ ਸਿੰਘ ਉਹਨਾਂ ਸੱਤਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਹੈ ਜੋ ਪਟਿਆਲਾ ਦੇ ਨਾਲ ਤਾਲੁਕ ਰੱਖਦਾ ਹੈ, ਡਕਾਲਾ ਦੇ ਨਾਲ ਤਾਲੁਕ ਰੱਖਦਾ। ਉਸ ਦੇ ਘਰ ਦੇ ਵਿੱਚ ਮੌਜੂਦ ਆ। ਪਹਿਲਾਂ ਇੱਕ ਵਾਰ ਘਰ ਦੀ ਤਸਵੀਰ ਜਿਹੜੀ ਉਹ ਤੁਹਾਡੇ ਤੱਕ ਸਾਂਝੀ ਕਰਦੀ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਨੇ, ਕਿਉਂਕਿ ਘੁੰਮਣ ਦੇ ਲਈ ਜਿਹੜਾ ਉਹ ਦੱਸਿਆ ਜਾ ਰਿਹਾ, ਅਕਸਰ ਹੁੰਦਾ ਕਿ ਨੌਜਵਾਨਾਂ ਨੂੰ ਸ਼ੌਕ ਹੁੰਦਾ ਜਾਂ ਨੌਜਵਾਨ ਰੋਜੀ ਰੋਟੀ ਦੇ ਲਈ ਜਿਹੜੇ ਨੇ ਉਹ ਬਾਹਰ ਜਾਂਦੇ ਨੇ, ਲੇਕਿਨ ਜਦੋਂ ਅਜਿਹੇ ਠੱਗ ਏਜੰਟ ਕਿਤੇ ਨਾ ਕਿਤੇ ਟੱਕਰ ਜਾਣ ਤਾਂ ਇੱਕ ਵੱਡਾ ਨੁਕਸਾਨ ਵੀ ਕਰ ਦਿੰਦੇ ਨੇ। ਮਾਤਾ ਗੁਰਪ੍ਰੀਤ ਕੌਰ ਦੀ ਸਾਡੇ ਨਾਲ ਮੌਜੂਦ ਨੇ, ਬਲਜਿੰਦਰ ਕੌਰ, ਜਿਹੜੇ ਗੁਰਪ੍ਰੀਤ ਸਿੰਘ ਦੀ ਮਾਤਾ। ਕਿਵੇਂ ਗਿਆ ਸੀ ਗੁਰਪ੍ਰੀਤ ਇੱਥੋਂ?
ਪਹਿਲੇ ਮਹੀਨੇ ਚ ਗਿਆ था ਵੀਰੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਸਾਰਾ ਜੋ ਕੁਝ ਹੋਇਆ?
तो ਵੀਰੇ ਵੀਡੀਓ ਦੇਖੀ ਆ, ਕੋਈ ਪਤਾ ਨਹੀਂ था। ਸਰਪੰਚ ਪਤੇ ਵੀਡੀਓ ਆਈ, ਵੀਡੀਓ ਦੇਖੀ, और ਕੋਈ ਪਤਾ ਨਹੀਂ ਥਾ।
ਪਹਿਲਾਂ ਵੀ ਕਦੀ ਗਿਆ ਸੀ ਕਿਤੇ ਬਾਹਰ ਘੁੰਮਣ ਲਈ?
ਪਹਿਲਾਂ ਜਾ ਕੇ ਆਇਆ ਤਾ, ਬਾਕੂ ਘੁੰਮ ਕੇ ਆਇਆ ਤਾ ਵੀਰੇ। ਹਾਂ।
ਪਹਿਲਾਂ ਹੋਰ ਸ਼ਹਿਰ 'ਚ ਗਿਆ ਲੱਗਣ ਵਾਸਤੇ, ਉੱਥੇ ਗੱਲ ਬਣੀ ਨਹੀਂ। ਗਾਹਾਂ ਗਿਆ ਫਿਰ ਉਹ ਵੀ ਉੱਥੇ ਪੈਸੇ ਕਮਾਵਾਂਗੇ, ਉੱਥੇ ਜਾ ਕੇ ਫਸ ਗਏ ਉਸ।
ਪਹਿਲਾਂ ਵੀ ਗਿਆ ਸੀ ਬਾਪੂ? ਕਿਹੜੀ ਕੰਟਰੀ ਚ ਗਿਆ?
ਪਹਿਲਾਂ ਹੋਰ ਦੇਸ਼ 'ਚ ਗਿਆ ਸੀ, ਕਈ ਮੁੰਡੇ ਸੀ ਪਹਿਲਾਂ। ਉੱਥੇ ਕੋਈ ਨੌਕਰੀ ਨੂਕਰੀ, ਪੈਸਾ ਬਣਿਆ ਨਹੀਂ ਹੋਣਾ, ਘੱਟ ਬਣੇ ਹੋਣੇ ਉਸ, ਫਿਰ ਗਾਹਾਂ ਚਲੇ ਗਏ।
ਇਹਨੂੰ ਤਾਂ ਨਹੀਂ ਪਤਾ ਵੀਰੇ, ਇਸ ਗੱਲ ਤੋਂ ਗੱਲ ਹੀ ਨਹੀਂ ਹੁੰਦੀ ਕੁਛ ਵੀ। ਹਾਂ, ਇਸ ਗੱਲ ਕੋਈ ਗੱਲ ਨਹੀਂ ਹੁੰਦੀ ਹੈ ਕੋਈ ਵੀ ਉਸਕੀ ਨਾ, ਜੋ ਮੇਰੇ ਦਿਓਰ 'ਚ ਰਹਾ ਦੂਸਰੇ 'ਚ।
ਇਕੱਲਾ ਤੁਹਾਡਾ ਬੇਟਾ ਸੀਗਾ ਇਕੱਲਾ ਕਿ ਹੋਰ ਵੀ ਬੱਚੇ ਤੁਹਾਡੇ?
ਨਹੀਂ, ਇੱਕ ਹੋਰ ਆਸੂ, ਦੋ ਲੜਕੇ ਮੇਰੇ।
ਅੱਛਾ।
ਹਾਂ, ਛੋਟਾ ਲੜਕਾ ਉਹ। ਜਦੋਂ ਮੇਰੇ ਦਿਓਰ ਮਾ ਰਹਾ, ਇਸ ਨੂੰ ਤਾਂ ਇੱਬੋ ਪਤਾ ਲੱਗਿਆ ਵੀ ਇਹ ਕਾਹਤੇ ਆ ਰਹੇ, ਕਾਹਤੇ ਜਾ ਰਹੇ हैं।
ਤੇ ਪਹਿਲਾ ਮੁੰਡਾ ਤੁਹਾਡਾ ਵੱਡਾ ਮੁੰਡਾ ਹੈ?
ਹਾਂ, ਗੁਰਪ੍ਰੀਤ ਮੇਰਾ ਬੜਾ ਬੇਟਾ।
ਕੀ ਕਰਦਾ ਸੀਗਾ ਪਟਿਆਲਾ ਪੰਜਾਬ ਦੇ ਵਿੱਚ?
ਪਟਿਆਲਾ ਵਾਈਫਾਈ ਨੈਟਾਂ 'ਚ ਲੱਗੇ ਹੋਇਆ ਤਾ।
ਅੱਛਾ।
ਹਾਂ।
ਬਾਹਰ ਜਾਣ ਦਾ ਚਾਅ ਸੀਗਾ ਕਿ ਬਾਹਰ ਜਾ ਕੇ?
ਹਾਂ, ਸ਼ੌਂਕ ਤਾ ਇਸ ਨੂੰ ਵੀਰੇ, ਬਹੁਤ ਜ਼ਿਆਦਾ ਸ਼ੌਂਕ ਤਾ। ਹਾਂ।
ਤੁਹਾਡਾ ਕੋਈ ਸੰਪਰਕ ਹੋ ਪਾਇਆ ਉਹਦੇ ਨਾਲ?
ਨਾ, ਇਹ ਵੀ ਨਹੀਂ ਹੋਇਆ, ਰਾਤ ਤੋਂ ਹੋਇਆ ਤਾ। ਰਾਤ ਤੋਂ ਕਰੀ ਤੀ ਉਸਨੂੰ ਗੱਲ ਵੀ ਮਾਂ ਮੈਂ ਠੀਕ ਹਾਂ, ਮਾਂ ਤੂੰ ਆ ਜਾ ਕਰੇ, ਆ ਜਾਗਾ ਮਾਂ, ਕੋਈ ਬਾਤ ਨਹੀਂ, ਆ ਜਾਗਾ।
ਠੀਕ ਹੈ, ਸਿਹਤ ਠੀਕ?
ਹਾਂ, ਕਹਿ ਤਾਂ ਰਿਹਾ ਵੀਰੇ ਵੀ ਠੀਕ ਆ, ਪਤਾ ਨਹੀਂ ਕਿਉਂ ਡਰਾ ਕੇ ਕੁਆ ਰਹੇ, ਕਿਸ ਤਰ੍ਹਾਂ ਕੁਆ ਰਹੇ, ਉਹ ਤਾਂ ਰੱਬ ਨੂੰ ਪਤਾ। ਬਾਕੀ ਕਹਿ ਤਾਂ ਰਿਹਾ ਵੀ ਮੈਂ ਠੀਕ ਆ।
ਤੁਹਾਡੇ ਨਾਲ ਕੋਈ ਸਰਕਾਰ ਨੇ ਸੰਪਰਕ ਕੀਤਾ?
ਨਹੀਂ, ਕੋਈ ਨਹੀਂ ਕਰਿਆ ਹਾਲੇ, ਕਿਸੇ ਨੂੰ ਕੋਈ ਸੰਪਰਕ ਨਹੀਂ ਕਰਿਆ।
ਪੰਜਾਬ ਦੀ ਸਰਕਾਰ ਨੇ?
ਨਹੀਂ, ਕਿਸੇ ਨੂੰ ਨਹੀਂ ਕਰਿਆ।
ਕਿਸੇ ਕੇਂਦਰ ਦੇ ਕਿਸੇ ਨੁਮਾਇੰਦੇ ਨੇ?
ਨਾ, ਕਿਸੇ ਨੂੰ ਨਹੀਂ ਕਰਿਆ ਹਾਲੇ।
ਤੁਹਾਡੇ ਨਾਲ ਫਿਰ ਕੌਣ ਖੜਾ ਇਸ ਮਾਮਲੇ ਦੇ ਵਿੱਚ ਆ ਕੇ, ਪਿੰਡ ਸਰਪੰਚ ਵਗੈਰਾ?
ਪਿੰਡ ਕੇ ਤਾਂ ਸਾਰੇ ਖੜੇ ਆ। ਹਾਂ, ਸਭ ਸਪੋਰਟ ਕਰ ਰਹੇ ਪਿੰਡ ਕੇ।
ਤੁਹਾਡੇ ਬੱਚੇ ਨਾਲ ਕੱਲ ਸ਼ਾਮ ਨੂੰ ਗੱਲ ਹੋਈ ਸੀ?
ਹਾਂ, ਸ਼ਾਮ ਨੂੰ ਗੱਲ ਹੋਈ ਤੀ ਵੀਰੇ।
ਉਹ ਕੀ ਕਹਿੰਦਾ ਸੀ?
ਠੀਕ ਆ ਕਰਿਆ ਮਾਂ ਮੈਂ।
ਘਰ ਦੇ ਵਿੱਚ ਕੌਣ ਕੌਣ ਹੈ ਗੁਰਪ੍ਰੀਤ ਦੇ, ਤੁਸੀਂ ਹੋ?
Gurpreet ਕੇ ਬਸ ਮਾਮੇ ਦੇ ਦੋ ਮੇਰੇ ਬੇਟੇ, ਇੱਕ ਗੁਰਪ੍ਰੀਤ, ਇੱਕ ਛੋਟਾ, ਇੱਕ ਕਾ ਡੈਡੀ, ਇੱਕ ਮੈਂ, ਚਾਰ ਮੈਂਬਰ ਹਾਂ ਘਰ 'ਚ। ਹਾਂ।
ਕਿੰਨੀ ਕੁ ਜ਼ਮੀਨ ਜਿਹੜੀ ਆ?
2 ਕਿੱਲੇ ਵੀਰੇ।
ਬਾਹਰ ਸ਼ੌਂਕ ਜਾਣ ਦੇ ਚੱਕਰ ਦੇ ਵਿੱਚ ਕੋਈ ਜ਼ਮੀਨ ਵਗੈਰਾ ਵੇਚ ਕੇ ਗਿਆ ਸੀ ਜਾਂ ਕਿਵੇਂ?
ਜ਼ਮੀਨ ਨਹੀਂ ਵੇਚੀ ਵੀਰੇ।
ਖੁਦ ਇਕੱਠੇ
हाँ, लग रहा था ना ये बस पैसे वो करेंगे गया था।
ਹੁਣ ਤੁਹਾਨੂੰ ਕੀ ਮਹਿਸੂਸ ਹੁੰਦਾ? ਕਿਉਂਕਿ ਕਾਫੀ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇਗੀਆਂ, ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਕਾਫੀ ਸਾਰੀ ਖਬਰਾਂ ਚੱਲ ਰਹੀਆਂ ਨੇ। ਤੁਸੀਂ ਕੀ ਸੋਚ ਰਹੇ ਹੋ ਇਸ ਪੂਰੇ ਮਾਮਲੇ ਦੇ ਉੱਪਰ? ਤੁਹਾਡੀ ਜਦੋਂ ਤੋਂ ਗੱਲ ਹੋਈ ਹੈ ਬੇਟੇ ਦੇ ਨਾਲ, ਕੀ ਕੁਝ ਹੋ ਰਿਹਾ ਹੈ?
बस मैंने तो जो है ਵੀਰੇ भी वापस आ जाए, और कुछ नहीं। चाहे मेरी जान ਕੱਢ ਕੇ भी ले लो, भी मेरा बच्चा वापस आ जाए, और मैंने कुछ नहीं चाहिए।
ਹੌਸਲਾ ਕਰਦੇ ਹੋ? ਕਿਉਂਕਿ ਪਹਿਲਾਂ ਕਾਫੀ ਸਾਰੀਆਂ ਚਰਚਾਵਾਂ ਸੀਗੀ, ਜਦੋਂ ਪਰਿਵਾਰ ਨੂੰ ਪਤਾ ਲੱਗਦਾ ਕਿ ਫੌਜ ਦੇ ਵਿੱਚ ਲੱਗ ਗਿਆ ਤੇ ਇੱਕ ਤਰਫ ਖੁਸ਼ੀ ਵੀ ਬਣਾਈ ਗਈ।
ਔਰ ਇਹ ਖੁਸ਼ੀ ਵੀ ਉਹ ਹੁਣ ਕੀ ਕਰੀਏ, ਔਰ ਕਿੱਧਰੋਂ ਚਲੀ ਗਈ ਗੱਲਾਂ,
खुशी ਹੋਈ ਥੀ ਵੀ। ਪਹਿਲਾਂ ਤਾਂ ਨਹੀਂ ਮੈਂ ਤਾਂ ਵੀ ਚੱਲ ਹਾਂ ਭਰਤੀ ਹੋ ਗਿਆ ਵੀ ਅੱਛਾ ਹੋਇਆ।
ਝੱਗੀ ਜਾਣਾ ਲੱਗ ਗਿਆ।
ਫਿਰ ਜਦ ਬਾਅਦ ਵਿੱਚ ਪਤਾ ਲੱਗਿਆ ਵੀ ਮਾਰੇ ਗੈਲ ਤਾਂ ਧੋਖਾ ਹੋ ਰਿਹਾ, ਉਤਨ ਵੀਰੇ ਕੁਛ ਨਹੀਂ ਅੱਛਾ ਲੱਗਦਾ।
ਮਤਲਬ ਏਜੰਟ ਦਾ ਬੜਾ ਨਾਮ ਆ ਰਿਹਾ ਕਿ ਠੱਗ ਏਜੰਟ ਮਿਲ ਗਿਆ, ਉਸਨੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਠੱਗੀ ਮਾਰ ਲਈ। ਕੋਈ ਏਜੰਟ ਕਿਹੜਾ ਸੀ?
ਉਹ ਅੱਗਾ ਜਾ ਕੇ ਨਹੀਂ ਮੈਨੂੰ ਪਤਾ ਵੀਰੇ ਇਨਕੇ ਗੈਲ ਅੱਗਾ ਜਾ ਕੇ ਹੋਇਆ।
ਇੱਥੋਂ ਸਹੀ ਢੰਗ ਦੇ ਨਾਲ ਗਿਆ ਸੀ ਉਹ,
ਹਾਂ, ਉਰੇ ਤੇ ਸਹੀ ਢੰਗ ਗੈਲ ਗਿਆ।
ਅੱਗੇ ਜਾ ਕੇ?
ਹਾਂ, ਅੱਗੇ ਜਾ ਕੇ ਕੁਛ ਵੀ ਹੋ ਸਕਦਾ। ਦੇਖ, ਆਪਾਂ ਕਹਿੰਦੇ ਨਹੀਂ ਕਿਸੇ ਕੇ ਪੁੱਤਾਂ ਨੂੰ ਦੋਸ਼ ਦੇਣ में ਕੋਈ ਫਾਇਦਾ ਨਹੀਂ, ਠੀਕ ਹੈ ਨਾ? ਏਜੰਟ ਨੂੰ ਬਦਨਾਮ ਕਰਕੇ ਕੋਈ ਫਾਇਦਾ ਨਹੀਂ।
ਗੁਰਪ੍ਰੀਤ ਦੇ ਨਾਲ ਕੋਈ ਦੋਸਤ ਯਾਰ ਵੀ ਗਏ ਸੀ ਜਾਂ ਇਕੱਲਾ ਹੀ ਗਿਆ ਇੱਥੋਂ?
ਇਕੱਲਾ ਹੀ ਗਿਆ ਤਾ ਉਰੇ ਤੇ।
ਇੱਥੋਂ ਇਕੱਲਾ ਹੀ ਗਿਆ ਸੀਗਾ ਕਿ ਇੱਕ ਵਾਰੀ ਇਹ ਵੀਜ਼ਾ ਲਗਵਾ ਲੈਂਦੇ ਆ, ਹੋਰ ਕਈ ਥਾਂ ਤੇ ਹੋਰ ਰਸਤੇ ਖੁੱਲ ਜਾਂਦੇ ਆ।
ਹਾਂ। ਹਾਂ ਹਾਂ ਹਾਂ।
ਕੋਈ ਹੋਰ ਸਾਥੀ ਉਹਦਾ ਕੋਈ ਨਹੀਂ?
ਨਾ, ਕੋਈ ਨਹੀਂ ਹੈ।
ਹੁਣ ਕਿੱਥੇ ਰਹਿ ਰਿਹਾ, ਕੀ ਗੱਲਬਾਤ ਹੋਈ ਹੈ ਪਰਿਵਾਰ?
ਉਹਨੂੰ ਕਿਹਾ ਵੀ ਮਾਂ ਮੈਂ ਠੀਕ ਹਾਂ, ਟੈਨਸ਼ਨ ਨਾ ਲੈ। ਹਾਂ।
ਇਹ ਗੱਲ ਹੋਈ ਕਿੱਥੇ ਰਹਿ ਰਿਹਾ, ਕਿੱਥੇ?
ਨਾ, ਜੋ ਨਹੀਂ ਬਤਾਇਆ ਹੈ।
ਸਜ਼ਾ ਵੀ ਥਾਣੇ ਵਾਲੀ ਹੋਣਾ, ਹੋਰ ਕੀ, ਉਹ ਜੇ ਫੜਿਆ ਵਾ ਅਗਲੇ ਦਾ।
ਹਾਂ, ਇਹਨੂੰ ਕੋਈ ਪਤਾ ਨਹੀਂ ਵੀਰੇ, ਜੇ ਕਹਿ ਰਹੀ ਮੈਂ ਤੈਨੂੰ, ਠੀਕ ਹੈ ਨਾ?
ਵਰਦੀ ਵਗੈਰਾ ਪਾਈ, ਤੁਹਾਨੂੰ ਤਸਵੀਰ ਆਈ ਹੈ ਉਹਦੀ ਕੀ ਤੁਸੀਂ?
ਹਾਂ, ਇਹ ਦੇਖ, ਇਹ ਦੇਖ।
ਤੇਰਾਂ ਦਾ ਸੀ ਪਾਈ ਵੀ ਇਹ ਵੀ ਭਰਤੀ ਹੋ ਗਿਆ।
ਗੁਰਪ੍ਰੀਤ ਦੀ ਇਹ ਫੌਜ ਦੇ ਵਿੱਚ ਦੀ ਤਸਵੀਰ ਆਈ ਹੈ ਤੁਹਾਨੂੰ ਪਹਿਲੀ ਵਾਰ? ਗੁਰਪ੍ਰੀਤ ਨੇ ਦੱਸਿਆ ਸੀ ਕਿ ਮੈਂ ਫੌਜ ਦੇ ਵਿੱਚ ਹੋ ਗਿਆ, ਇਹ ਕਿਵੇਂ ਤੁਹਾਨੂੰ ਪਤਾ ਲੱਗਿਆ?
ਨਾ ਕਿਹਾ ਤਾਂ ਆਈ ਸੋ ਪ੍ਰੀਤ ਨੂੰ ਇਹ ਕਿਹਾ ਤਾ ਵਾ ਮਾਂ ਨੂੰ ਨੌਕਰੀ ਮਿਲ ਗਈ। ਮਾਂ ਨੂੰ ਕਿਹਾ ਵੀ ਮਿਲ ਗਈ ਹੋਣੀ, ਚੱਲ ਮਿਹਨਤ ਕਰ ਰਿਹਾ ਤਾਂ ਮਿਲ ਵੀ ਸਕਾ ਮਿਹਨਤੀ ਬੰਦੇ ਨੂੰ, ਇਸ ਲਈ ਖੁਸ਼ ਹੋ ਗਈ ਤੀ ਮੈਂ।
ਚਾਹ ਤਾਂ ਨਹੀਂ ਹੋਣਾ, ਕੋਈ ਚੱਕਰ ਬਣੇਗਾ।
ਜਦ ਇਹ ਵੀਡੀਓ ਦੇਖੀ ਮੈਨੂੰ ਵੀਡੀਓ ਪਿੱਛੇ ਮੇਰਾ ਦਿਮਾਗ ਨਹੀਂ ਕੰਮ ਕਰ ਰਿਹਾ ਵੀਰੇ ਕੁਛ ਵੀ।
ਤੁਸੀਂ ਅਪੀਲ ਕਰਦੇ ਹੋਗੇ ਸਰਕਾਰ ਨੂੰ?
ਬਸ ਜੀ ਉਹੀ ਬੇਨਤੀ ਹੈ ਵੀ ਹੱਥ ਜੋੜ ਕੇ ਵੀ ਸਾਰੇ ਬੱਚੇ ਵਾਪਿਸ ਆ ਜਾਏ, ਹੋਰ ਕੁਛ ਨਹੀਂ। ਨਾ ਮੈਂ ਕਿਸੇ ਏਜੰਟ ਨੂੰ ਦੋਸ਼ ਦਿੰਦੀ, ਨਾ ਮੈਂ ਕਿਸੇ ਸਰਕਾਰ ਨੂੰ ਦੋਸ਼ ਦਿੰਦੀ, ਬਾਕੀ ਮੇਰੀ ਕਿਸਮਤ। ਹਾਂ, ਮੈਂ ਕਿਸੇ ਕੇ ਪੁੱਤਰ ਨੂੰ ਨਹੀਂ ਫਸਾਉਣਾ ਚਾਹੁੰਦੀ, ਕਿਸੇ ਕੇ ਵੀ ਪੁੱਤ ਨੂੰ ਗਾਲਣਾ ਨਹੀਂ ਚਾਹੁੰਦੀ, ਕਿਉਂ ਮੈਨੂੰ ਤਾਂ ਸਭ ਆਪਣੇ ਪੁੱਤਾਂ। ਹਾਂ,
ਕਿਸਮਤ ਨੇ ਕਰਿਆ ਬਸ ਜੋ ਕੁਛ ਕਰਿਆ ਮਹਾਰਾਜ, ਜਿਹਦੀ ਕਿਸਮਤ ਹੈ ਉਹ ਬਣਦਾ ਤਾਂ।
ਠੀਕ ਹੈ ਨਾ? ਜੇ ਆਪਾਂ ਕਿਸੇ ਕੇ ਬਗਾਨੇ ਪੁੱਤਾਂ ਨੂੰ ਵੀਰੇ ਦੋਸ਼ ਹੀ ਬਹੁਤ ਬੜਾ ਪਾਪ ਆ, ਬੜਾ ਤਾਂ ਆਪਣੀ ਤਕਦੀਰ ਕਾ ਨਾ, ਕਿਸੇ ਕੇ ਪੁੱਤਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਪਾਗਲ ਏਜੰਟ ਨੂੰ ਬਦਨਾਮ ਕਰ ਰਹੇ ਬਿਨਾਂ ਮਤਲਬ ਦਾ ਹੈ। ਉਹ ਤਾਂ ਕੁਛ ਵੀ, ਕੋਈ ਵੀ ਕੁਛ ਬੋਲ ਰਿਹਾ, ਕੋਈ ਕੁਛ ਬੋਲ ਰਿਹਾ, ਕੋਈ ਕੁਛ, ਮੈਂ ਨਹੀਂ ਬੋਲ ਸਕਦੀ। ਮੈਨੂੰ ਤਾਂ ਸਭ ਆਪਣੇ ਬੱਚੇ ਆ। ਤੂੰ ਆ ਗਿਆ, ਮੈंने ਤੂੰ ਵੀ ਮੇਰਾ ਬੱਚਾ ਸਮਝ ਰੱਖਿਆ, ਮੈਂ ਨਹੀਂ ਉਹ ਕਰਦੀ ਹੈ ਕਿਸੇ ਨੂੰ।
ਤੁਹਾਡੀ ਇਹੀ ਅਪੀਲ ਹੈ ਕਿ ਜਲਦ ਤੋਂ ਜਲਦ ਵਾਪਸ।
ਹਾਂ, ਮੇਰੇ ਤੇ ਇਹ ਬੇਨਤੀ ਹੈ ਬਸ ਮੇਰੇ ਬੱਚੇ ਵਾਪਿਸ ਆ ਜਾਏ, ਸਾਰੇ ਬੱਚੇ ਆ ਜਾਏ। ਕੱਲਾ ਮੈਂ ਪ੍ਰੀਤ ਨਹੀਂ ਕਹਿੰਦੀ ਵੀ ਕੱਲਾ ਪ੍ਰੀਤ ਆਵੇ ਮੇਰਾ, ਵੀ ਸਾਰੇ ਮੇਰੇ ਬੱਚੇ ਆਉ।
ਕੋਈ ਹੋਰ ਪਰਿਵਾਰ ਨੇ ਸੰਪਰਕ ਕੀਤਾ ਕਿ ਮੇਰਾ ਵੀ ਬੱਚਾ ਇਹਨਾਂ ਦੇ ਵਿੱਚੋਂ ਹੈ?
ਨਾ, ਮੈਂ ਤਾਂ ਸਾਰੇ ਹੀ ਮੇਰੇ ਬੱਚੇ ਲੱਗਾ ਮੈਨੂੰ, ਮੇਰੀ ਸਾਰਿਆਂ ਗਿੱਲ ਗੱਲ ਹੋਆ। ਪਹਿਲਾਂ ਵੀ ਮੇਰੀ ਸਾਰਿਆਂ ਗਿੱਲ ਹੋਈ ਤੀ ਵੀ ਹੋ ਜਾ ਵੀ ਮੈਨੂੰ ਤਾਂ ਸਾਰੇ ਮੇਰੇ ਦਿਖ ਰਹੀ ਆ। ਮੈਂ ਨਹੀਂ ਕਹਿੰਦੀ ਵੀ ਇਹਨੂੰ ਕੋਈ ਰੁਕੇ।
ਅੱਛਾ, ਇਹਨੇ ਤੁਹਾਨੂੰ ਦੱਸਿਆ ਗੁਰਪ੍ਰੀਤ ਨੇ ਕਿ ਮੇਰੇ ਨਾਲ ਕਿੰਨੇ ਕੁ ਬੰਦੇ ਨੇ ਹੋਰ ਜਾਂ ਕੌਣ ਨੇ?
ਬਸ ਯਹੀ ਇਕੱਠੇ ਸਾਰੇ। ਹਾਂ।
ਤੁਸੀਂ ਪੁੱਛਿਆ ਸੀ ਕਿ ਤੇਰੀ ਇਹ ਵੀਡੀਓ ਹੋ ਰਹੀ ਹੈ, ਉਸ ਦੇ ਉੱਪਰ ਕੀ ਕਹਿੰਦਾ?
ਕੁਛ ਨਹੀਂ ਬੋਲਿਆ ਉਹ ਨਾ, ਉਹਨੂੰ ਕੁਛ ਨਹੀਂ ਜਵਾਬ ਦਿਆ। ਮੇਰੇ ਤੇ ਕਹ ਰਿਹਾ ਮੈਂ ਟੈਨਸ਼ਨ ਨਾ ਲੈ, ਬਸ ਜੋ ਕਹੀਏ, ਹੋਰ ਕੁਛ ਨਹੀਂ ਕਿਹਾ।
ਉਹ ਸਾਰੇ ਆਪਣੇ ਕਾਬੂ।
ਹਾਂ।
ਠੀਕ ਠਾਕ ਰਹਿ ਰਿਹਾ?
ਹਾਂ, ਠੀਕ ਆ, ਕਹਿ ਰਿਹਾ ਮੈਂ ਠੀਕ ਹੂੰ।
ਤਾਂ ਇੱਕ ਮਾਂ ਦੀ ਅਪੀਲ ਹੈ ਕਿ ਜਲਦ ਤੋਂ ਜਲਦ ਪੁੱਤ ਨੂੰ ਵਾਪਸ ਜਿਹੜਾ ਉਹ ਬੁਲਾ ਲਿਆ ਜਾਵੇ ਭਾਰਤ, ਔਰ ਖਾਸ ਤੌਰ ਤੇ ਸਰਕਾਰ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਸਰਕਾਰਾਂ ਦੇ ਪ੍ਰਤੀਕਰਮ ਜਿਹੜੇ ਨੇ ਉਹ ਜ਼ਰੂਰ ਆ ਰਹੇ ਨੇ, ਲੇਕਿਨ ਪਰਿਵਾਰ ਦਾ ਇਹ ਕਹਿਣਾ ਕਿ ਸਾਡੇ ਨਾਲ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਸੰਪਰਕ ਨਹੀਂ ਕੀਤਾ ਹੈਗਾ, ਲੇਕਿਨ ਅਪੀਲ ਜ਼ਰੂਰ ਹੈ ਕਿ ਜਲਦ ਤੋਂ ਜਲਦ ਸਾਡੇ ਬੱਚੇ ਨੂੰ ਜਿਹੜਾ ਔਰ ਹੋਰ ਜਿਹੜੇ ਹੋਰ ਬੱਚੇ ਉਹਨਾਂ ਦੇ ਨਾਲ ਫਸੇ ਨੇ ਤਾਂ ਉਹਨਾਂ ਸਾਰਿਆਂ ਨੂੰ ਜਿਹੜਾ ਵਾਪਸ ਭਾਰਤ ਜਿਹੜਾ ਉਹ ਪਰਤਾਇਆ ਜਾਵੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Dakala.